ਚੋਣ ਜ਼ਾਬਤੇ ਦੇ ਮੱਦੇਨਜ਼ਰ ਪੰਜਾਬ Police ਵੱਲੋਂ ਸੁਰੱਖਿਆ ਦੇ ਚੱਲਦੇ ਚੱਪੇ-ਚੱਪੇ ਤੇ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ, ਜਿਸ ਤਹਿਤ Bathinda ਵਿਖੇ Police ਨੇ ਦੋ ਆਰੋਪੀਆਂ ਤੋਂ ਤਰਵੰਜਾ ਹਜ਼ਾਰ ਨਸ਼ੀਲੀਆਂ ਗੋਲੀਆਂ ਫੜੀਆਂ ਹਨ ਅਤੇ ਦੋਨਾਂ ਤੋਂ ਇੱਕ ਕਾਰ ਅਤੇ ਇੱਕ ਲੱਖ ਨੱਬੇ ਹਜ਼ਾਰ ਰੁਪਏ ਬਰਾਮਦ ਕੀਤੇ ਹਨ। ਜਾਣਕਾਰੀ ਮੁਤਾਬਿਕ ਇੱਕ ਆਰੋਪੀ ਮੈਡੀਕਲ ਸਟੋਰ ਚਲਾਉਂਦਾ ਸੀ, ਜਦਕਿ ਦੂਸਰਾ ਫੋਟੋਗ੍ਰਾਫਰ ਦਾ ਕੰਮ ਕਰਦਾ ਸੀ।
ਕੱਲ ਸਿਮਿਲਰ ਉਹਦੇ ਲੜੀ ਵਿੱਚ ਹੀ ਜਦ ਨਾਕਾਬੰਦੀ ਕੀਤੀ ਗਈ ਸੀ ਐਚਐਸਓ ਕੋਤਵਾਲੀ ਵੱਲੋਂ, ਤੇ ਇੱਕ ਗੱਡੀ ਈਟੀਓਸ ਲੀਵਾ ਸੀ ਜਿਹਦੇ ਤੇ Bathinda ਦਾ ਨੰਬਰ ਲੱਗਾ ਹੋਇਆ ਸੀ। ਉਹਨੂੰ ਜਦੋਂ ਚੈੱਕ ਕੀਤਾ ਗਿਆ, ਦੋ ਬੰਦੇ ਉਹਦੇ ਚੋਂ ਮਿਲੇ, ਰਾਹੁਲ ਅਗਰਵਾਲ ਐਂਡ ਸੁਰਿੰਦਰ ਕੁਮਾਰ। ਜਿਹੜਾ ਰਾਹੁਲ ਅਗਰਵਾਲ ਹੈ, ਉਹ Bathinda ਦਾ ਰਹਿਣ ਵਾਲਾ, ਫੋਟੋਗ੍ਰਾਫੀ ਦਾ ਕੰਮ ਕਰਦਾ, ਤੇ ਸੁਰਿੰਦਰ ਕੁਮਾਰ ਜੈਤੋ ਦਾ ਰਹਿਣ ਵਾਲਾ, ਉੱਥੇ ਬਾਲਾਜੀ ਮੈਡੀਕਲ ਹਾਲ ਹੈ ਇਹਦਾ। ਇਹਨਾਂ ਤੋਂ ਟੋਟਲ53,000 ਟੈਬਲੇਟਸ ਰਿਕਵਰ ਹੋਈਆਂ ਟ੍ਰੈਮਾਡੋਲ ਦੀਆਂ, ਐਸ ਆਰ ਦੀਆਂ, ਪਿਛਲੀ ਸੀਟ ਤੇ ਪਈਆਂ ਸੀ। ਤੇ ਇਨ ਐਡੀਸ਼ਨ ਇੱਕ ਲੱਖ ਨੱਬੇ ਹਜ਼ਾਰ ਡਰੱਗ ਮਨੀ ਰਿਕਵਰ ਹੋਈ ਹੈ, ਜਿਹੜਾ ਕਿ ਇਹ ਸੁਰਿੰਦਰ ਕੁਮਾਰ ਲੈ ਕੇ ਆਇਆ ਸੀ ਤੇ ਉਹਨੇ ਇਹ ਗੋਲੀਆਂ ਰਾਹੁਲ ਅਗਰਵਾਲ ਤੋਂ ਇਨ ਲਿਊ ਆਫ ਇੱਕ ਲੱਖ ਨੱਬੇ ਹਜ਼ਾਰ ਖਰੀਦਣੀਆਂ ਸੀ। ਇਹਨਾਂ ਦੋਵਾਂ ਤੇ ਐਫ ਆਈ ਆਰ ਨੰਬਰ ਚੁਤਾਲੀ ਦਰਜ ਕਰ ਦਿੱਤੀ ਗਈ ਹੈ ਕੋਤਵਾਲੀ ਥਾਣੇ ਦੀ।
ਫਿਲਹਾਲ Police ਵੱਲੋਂ ਇਹਨਾਂ ਤੋਂ ਪੁੱਛਗਿੱਛ ਜਾਰੀ ਹੈ ਅਤੇ ਦੋਵੇਂ ਆਰੋਪੀਆਂ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Jagbani ਟੀਵੀ ਚੰਡੀਗੜ੍ਹ ਲਈ ਬੀਕੇ ਬਹਿਲ ਦੀ ਰਿਪੋਰਟ।